Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਨੇ ਪੂਰੇ ਪੰਜਾਬ ਦੀਆਂ ਪੰਚਾਇਤਾਂ ਬਾਰੇ ਲਿਆ ਵੱਡਾ ਫੈਸਲਾ, ਪੰਚਾਇਤਾਂ ਕੀਤੀਆਂ ਭੰਗ। ਨਵਾਂ ਬਿਜਲੀ ਕਨੈਕਸ਼ਨ ਲੈਣ ਵਾਲੇ ਲੋਕਾਂ ਲਈ ਵੱਡੀ ਖੁਸ਼ਖਬਰੀ, ਸਰਕਾਰ ਨੇ ਲਿਆ ਵੱਡਾ ਫੈਸਲਾ। ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ bhagwant mann ਤੇ ਭੜਕੇ ਨਵਜੋਤ ਸਿੰਘ ਸਿੱਧੂ, ਸੁਣਾਈਆਂ ਖਰੀਆਂ ਖਰੀਆਂ। ਬਜਟ ਸੈਸ਼ਨ 'ਚ ਪੰਜਾਬੀ ਨੂੰ ਵੱਡਾ ਤੋਹਫਾ ਦੇਵੇਗੀ ਮਾਨ ਸਰਕਾਰ, ਬਜਟ 'ਚ ਹੋਵੇਗਾ ਐਲਾਨ। ਪੰਜਾਬ 'ਚ ਗੱਠਜੋੜ ਨੂੰ ਲੈ ਕੇ ਸੀਐਮ bhagwant mann ਦਾ ਵੱਡਾ ਬਿਆਨ, ਸਿੱਧੂ ਨੂੰ ਪਾਰਟੀ 'ਚ ਸ਼ਾਮਿਲ ਕਰਨ ਤੋਂ ਕੀਤੀ ਕੋਰੀ ਨਾ। ਪੰਜਾਬ 'ਚ 1 ਮਾਰਚ ਯਾਨੀ ਕੱਲ੍ਹ ਤੋਂ ਬਦਲੇਗਾ ਮੌਸਮ, ਮੀਂਹ ਦੇ ਨਾਲ ਗੜੇਮਾਰੀ ਦੀ ਸੰਭਾਵਨਾ, ਆਈਐਮਡੀ ਵੱਲੋਂ ਯੈਲੋ ਅਲਰਟ ਹੋਇਆ ਜਾਰੀ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, 35,000 ਰੁਪਏ ਰਿਸ਼ਵਤ ਲੈਂਦਾ ਮਾਲ ਵਿਭਾਗ ਦਾ ਤਕਨੀਕੀ ਸਹਾਇਕ ਕੀਤਾ ਗ੍ਰਿਫਤਾਰ। ਪੰਜਾਬ ਸਰਕਾਰ ਨੇ ਵੱਡਾ ਕਦਮ ਚੁੱਕਦਿਆਂ ਸੂਬੇ ਦੀਆਂ ਗ੍ਰਾਮ ਪੰਚਾਇਤਾਂ ਭੰਗ ਕਰ ਦਿੱਤੀਆਂ ਹਨ। ਪੰਜਾਬ ਸਰਕਾਰ ਵੱਲੋਂ ਜਾਰੀ ਹੁਕਮਾਂ ਅਨੁਸਾਰ 5 ਸਾਲ ਦਾ ਕਾਰਜਕਾਲ ਪੂਰਾ ਕਰਨ ਵਾਲੀਆਂ ਸਾਰੀਆਂ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਹਨ। ਨਵੀਆਂ ਪੰਚਾਇਤਾਂ ਚੁਣਨ ਤੱਕ ਅਧਿਕਾਰੀ ਪੰਚਾਇਤਾਂ ਦਾ ਕੰਮਕਾਜ ਦੇਖਣਗੇ। ਪੰਚਾਇਤ ਵਿਭਾਗ ਨੇ ਇਸ ਤੋਂ ਪਹਿਲਾਂ ਗ੍ਰਾਮ ਪੰਚਾਇਤਾਂ ਭੰਗ ਕਰਨ ਲਈ 10 ਅਗਸਤ 2023 ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਇਸ ਖਿਲਾਫ ਕੁਝ ਗ੍ਰਾਮ ਪੰਚਾਇਤਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ, ਜਿਸ ਤੇ ਅਦਾਲਤੀ ਦਖਲ ਮਗਰੋਂ ਪੰਜਾਬ ਸਰਕਾਰ ਨੂੰ ਪੰਚਾਇਤਾਂ ਭੰਗ ਕੀਤੇ ਜਾਣ ਦੇ ਫੈਸਲੇ ਤੇ ਯੂ ਟਰਨ ਲੈਣਾ ਪਿਆ ਸੀ। ਹੁਣ ਫਿਰ ਪੰਜਾਬ ਸਰਕਾਰ ਨੇ ਸੂਬੇ ਦੀਆਂ ਗ੍ਰਾਮ ਪੰਚਾਇਤਾਂ ਭੰਗ ਕਰ ਦਿੱਤੀਆਂ ਹਨ। ਇਸ ਲਈ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਨਵਾਂ ਬਿਜਲੀ ਕਨੈਕਸ਼ਨ ਲੈਣ ਵਾਲੇ ਲੋਕਾਂ ਲਈ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਦੇਸ਼ ਵਿੱਚ ਨਵਾਂ ਬਿਜਲੀ ਕਨੈਕਸ਼ਨ ਲੈਣ ਲਈ ਤੁਹਾਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਵੇਗਾ। ਬਿਜਲੀ ਮੰਤਰਾਲੇ ਨੇ ਕਨੈਕਸ਼ਨ ਦੇਣ ਲਈ ਨਿਰਧਾਰਤ ਦਿਨਾਂ ਦੀ ਗਿਣਤੀ ਘਟਾ ਦਿੱਤੀ ਹੈ। ਹੁਣ ਇਹ ਮੈਟਰੋਪੋਲੀਟਨ ਖੇਤਰਾਂ ਵਿੱਚ 3 ਦਿਨ, ਮਿਊਂਸਪਲ ਖੇਤਰਾਂ ਵਿੱਚ 7 ਦਿਨ ਅਤੇ ਪੇਂਡੂ ਖੇਤਰਾਂ ਵਿੱਚ 15 ਦਿਨਾਂ ਵਿੱਚ ਉਪਲਬਧ ਹੋਵੇਗਾ। ਛੱਤਾਂ 'ਤੇ ਲਗਾਏ ਜਾਣ ਵਾਲੇ ਸੋਲਰ ਯੂਨਿਟਾਂ ਲਈ ਵੀ ਨਿਯਮਾਂ ਨੂੰ ਆਸਾਨ ਬਣਾ ਦਿੱਤਾ ਗਿਆ ਹੈ। ਇਸ ਦੇ ਲਈ ਸਰਕਾਰ ਨੇ ਬਿਜਲੀ ਨਿਯਮ 2020 ਵਿੱਚ ਸੋਧਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਖਾਸ ਗੱਲ ਇਹ ਹੈ ਕਿ ਹੁਣ ਜਿਨ੍ਹਾਂ ਲੋਕਾਂ ਕੋਲ ਇਲੈਕਟ੍ਰਿਕ ਵਹੀਕਲ ਹਨ, ਉਹ ਇਸ ਨੂੰ ਚਾਰਜ ਕਰਨ ਲਈ ਵੱਖਰਾ ਬਿਜਲੀ ਕਨੈਕਸ਼ਨ ਲੈ ਸਕਣਗੇ। ਬਿਜਲੀ ਮੰਤਰਾਲੇ ਨੇ ਕਿਹਾ ਕਿ ਨਵਾਂ ਬਿਜਲੀ ਕਨੈਕਸ਼ਨ ਲੈਣ ਦੀ ਮਿਆਦ ਮੈਟਰੋਪੋਲੀਟਨ ਖੇਤਰਾਂ ਵਿੱਚ 7 ਦਿਨਾਂ ਤੋਂ ਘਟਾ ਕੇ 3 ਦਿਨ, ਹੋਰ ਨਗਰ ਨਿਗਮਾਂ ਖੇਤਰਾਂ ਵਿੱਚ 15 ਦਿਨਾਂ ਤੋਂ 7 ਦਿਨ ਅਤੇ ਪੇਂਡੂ ਖੇਤਰਾਂ ਵਿੱਚ 30 ਦਿਨਾਂ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਪੁਰਾਣੀ ਪੈਨਸ਼ਨ ਸਕੀਮ ਦੇ ਬਹਾਨੇ ਪੰਜਾਬ ਦੇ ਮੁੱਖ ਮੰਤਰੀ bhagwant mann ਤੇ ਸ਼ਬਦੀ ਹਮਲਾ ਕੀਤਾ ਹੈ। ਉਹਨਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾਈ ਹੈ। ਇਸ ਵਿੱਚ ਉਹਨਾਂ ਨੇ ਲਿਖਿਆ ਕਿ ਹਿਮਾਚਲ ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮ ਦਾ ਵਾਅਦਾ ਕੀਤਾ ਅਤੇ ਨੋਟੀਫਾਈ ਕੀਤਾ, ਪਰ ਪੰਜਾਬ ਸਰਕਾਰ ਇਹ ਨਾ ਕਰ ਸਕੀ। ਇਸ ਦੀ ਨਕਲ ਕਰਦੇ ਹੋਏ ਆਪ ਨੇ ਗੁਜਰਾਤ ਅਤੇ ਹਿਮਾਚਲ ਚੋਣਾਂ ਤੋਂ ਪਹਿਲਾਂ ਵੋਟਾਂ ਹਾਸਲ ਕਰਨ ਲਈ ਇਸ ਨੂੰ ਕੈਬਨਿਟ ਵਿੱਚ ਪਾਸ ਵੀ ਕੀਤਾ ਸੀ, ਪਰ ਹੁਣ ਤੱਕ ਇਸ ਨੂੰ ਨੋਟੀਫਾਈ ਕਰਨ ਵਿੱਚ ਅਸਫਲ ਰਹੀ ਹੈ। ਖਾਲੀ ਖਜ਼ਾਨਾ ਅਤੇ ਮਾੜੇ ਪ੍ਰਬੰਧਾਂ ਨੇ ਹਫੜਾ ਤਫੜੀ ਅਤੇ ਭੰਬਲ ਭੂਸਾ ਪੈਦਾ ਕਰ ਦਿੱਤਾ ਹੈ, ਜਿਸ ਦੀ ਅਗਵਾਈ bhagwant mann ਹੁਣ ਤੱਕ ਦੇ ਸਭ ਤੋਂ ਕਮਜ਼ੋਰ ਮੁੱਖ ਮੰਤਰੀ ਵਜੋਂ ਕਰ ਰਹੇ ਹਨ। ਉਹਨਾਂ ਅੱਗੇ ਲਿਖਿਆ ਕਿ ਭਗਦੜ ਮਚੀ ਨਹੀਂ, ਸਗੋਂ ਫੈਲੀ ਹੈ। ਅਸਲ ਵਿੱਚ ਸੀਐਮ bhagwant mann ਅਤੇ ਨਵਜੋਤ ਸਿੰਘ ਸਿੱਧੂ ਵਿਚਾਲੇ ਪਿਛਲੇ ਕੁਝ ਦਿਨਾਂ ਤੋਂ ਸ਼ਬਦੀ ਜੰਗ ਚੱਲ ਰਹੀ ਹੈ। 2 ਦਿਨ ਪਹਿਲਾਂ ਜਦੋਂ ਮੁੱਖ ਮੰਤਰੀ bhagwant mann ਚੰਡੀਗੜ੍ਹ ਆਏ ਸਨ ਤਾਂ ਉਹਨਾਂ ਨੇ ਕਿਹਾ ਸੀ ਕਿ ਸੁਖਬੀਰ ਬਾਦਲ, ਪ੍ਰਤਾਪ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਨਵਜੋਤ ਸਿੱਧੂ ਨੇ ਸਵੇਰੇ ਉੱਠਦੇ ਹੀ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਹਨ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ 5 ਮਾਰਚ ਨੂੰ ਆਪਣਾ ਤੀਜਾ ਬਜਟ ਪੇਸ਼ ਕਰਨ ਜਾ ਰਹੀ ਹੈ। ਇਸ ਦੌਰਾਨ ਪਾਰਟੀ ਵੱਲੋਂ ਸੂਬਾ ਵਾਸੀਆਂ ਲਈ ਵੱਡੇ ਐਲਾਨ ਕੀਤੇ ਜਾਣ ਦੀ ਉਮੀਦ ਲਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਰਕਾਰ ਰਾਜਸਥਾਨ ਫੀਡਰ ਦੇ ਨਾਲ ਚੱਲਣ ਵਾਲੀ ਇੱਕ ਨਵੀਂ ਨਹਿਰ ਦੇ ਨਿਰਮਾਣ ਦਾ ਐਲਾਨ ਕਰ ਸਕਦੀ ਹੈ। ਸੂਤਰਾਂ ਮੁਤਾਬਿਕ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਬਜਟ ਇਜਲਾਸ ਦੌਰਾਨ ਨਵੀਂ ਨਹਿਰ ਲਈ ਜ਼ਮੀਨ ਐਕਵਾਇਰ ਕਰਨ ਅਤੇ ਇਸ ਦੇ ਨਿਰਮਾਣ ਦੀ ਵਿਵਸਥਾ ਕੀਤੀ ਜਾਵੇਗੀ। 720 ਕਰੋੜ ਦੀ ਲਾਗਤ ਨਾਲ ਬਣਨ ਵਾਲੀ ਇਸ ਨਹਿਰ ਨਾਲ ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ 'ਚ ਸਿੰਚਾਈ ਸਹੂਲਤਾਂ 'ਚ ਵਾਧਾ ਹੋਣ ਦੀ ਉਮੀਦ ਹੈ। ਇਸ ਦੇ ਨਾਲ ਹੀ ਲੋਕ ਸਭਾ ਚੋਣਾਂ ਦੌਰਾਨ ਮਾਲਵਾ ਇਲਾਕੇ ਵਿੱਚ ਇਸ ਵੱਡੇ ਪ੍ਰੋਜੈਕਟ ਦੇ ਐਲਾਨ ਨਾਲ ਸੱਤਾਧਾਰੀ ਪਾਰਟੀ ਨੂੰ ਵੱਡਾ ਹੁੰਗਾਰਾ ਮਿਲਣ ਦੀ ਗੱਲ ਕਹੀ ਜਾ ਰਹੀ ਹੈ, ਕਿਉਂਕਿ ਪੰਜਾਬ ਦੀ 13 ਲੋਕ ਸਭਾ ਸੀਟਾਂ ਵਿੱਚੋਂ 8 ਮਾਲਵਾ ਖੇਤਰ ਵਿੱਚ ਪੈਂਦੀਆਂ ਹਨ। ਮੁੱਖ ਮੰਤਰੀ bhagwant mann ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਕਾਂਗਰਸੀ ਨੇਤਾ ਨਵਜੋਤ ਸਿੰਘ ਸਿੱਧੂ ਜੇ ਆਮ ਆਦਮੀ ਪਾਰਟੀ ਵਿੱਚ ਆਉਣ ਦਾ ਯਤਨ ਕਰਦੇ ਹਨ ਤਾਂ ਉਹਨਾਂ ਦਾ ਸਵਾਗਤ ਨਹੀਂ ਹੋਵੇਗਾ ਤੇ ਨਾ ਹੀ ਹੁਣ ਆਮ ਆਦਮੀ ਪਾਰਟੀ ਵਿੱਚ ਕੋਈ ਜਗ੍ਹਾ ਦਿੱਤੀ ਜਾਵੇਗੀ। ਮੁੱਖ ਮੰਤਰੀ ਨੇ ਇੱਕ ਟੀਵੀ ਪ੍ਰੋਗਰਾਮ ਵਿੱਚ ਹਿੱਸਾ ਲੈਂਦਿਆਂ ਸਵਾਲਾਂ ਦੇ ਜਵਾਬ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਕਿਹਾ ਸੀ ਕਿ ਉਹ ਆਪ ਵਿੱਚ ਸ਼ਾਮਿਲ ਹੋ ਜਾਣ। ਉਹਨਾਂ ਨੂੰ ਮੁੱਖ ਮੰਤਰੀ ਦੇ ਅਹੁਦੇ ਦੀ ਆਫਰ ਵੀ ਦਿੱਤੀ ਗਈ ਸੀ, ਪਰ ਉਸ ਵੇਲੇ ਸਿੱਧੂ ਨੇ ਇਨਕਾਰ ਕਰ ਦਿੱਤਾ ਸੀ। ਉਹਨਾਂ ਕਿਹਾ ਕਿ ਹੁਣ ਸਾਡੇ ਵੱਲੋਂ ਸਿੱਧੂ ਨੂੰ ਇਨਕਾਰ ਹੈ ਅਤੇ ਉਹਨਾਂ ਨੂੰ ਪਾਰਟੀ ਵਿੱਚ ਨਹੀਂ ਲਿਆ ਜਾਵੇਗਾ। ਹੋਰ ਸਵਾਲਾਂ ਦੇ ਜਵਾਬ ਵਿੱਚ bhagwant mann ਨੇ ਕਿਹਾ ਕਿ ਕਾਂਗਰਸ ਇਮਾਨਦਾਰ ਪਾਰਟੀ ਨਹੀਂ, ਪਿਛਲੇ 70 ਸਾਲਾਂ ਵਿੱਚ ਘਪਲੇ ਕਾਂਗਰਸ ਦੀ ਦੇਣ ਰਹੇ ਹਨ। ਉਹਨਾਂ ਕਿਹਾ ਕਿ ਭਾਜਪਾ ਭ੍ਰਿਸ਼ਟ ਨੇਤਾਵਾਂ ਨੂੰ ਵੀ ਆਪਣੇ ਨਾਲ ਮਿਲਾ ਲੈਂਦੀ ਹੈ। ਪੰਜਾਬ ਵਿੱਚ ਅੱਜ ਮੌਸਮ ਸਾਫ਼ ਰਹੇਗਾ। ਇਸ ਦੇ ਨਾਲ ਹੀ 1 ਮਾਰਚ ਯਾਨੀ ਕੱਲ੍ਹ ਨੂੰ ਮੌਸਮ ਪੂਰੀ ਤਰ੍ਹਾਂ ਬਦਲ ਜਾਵੇਗਾ। ਪੱਛਮੀ ਹਿਮਾਲਿਆ ਖੇਤਰ ਵਿੱਚ ਪੱਛਮੀ ਗੜਬੜੀ ਇੱਕ ਵਾਰ ਫਿਰ ਸਰਗਰਮ ਹੋਣ ਲੱਗੀ ਹੈ। ਇਸ ਕਾਰਨ ਠੰਡ ਵੀ ਵਧੇਗੀ। ਅਜਿਹੇ ਵਿੱਚ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। 1 ਮਾਰਚ ਤੋਂ 3 ਮਾਰਚ ਤੱਕ ਸੂਬੇ ਵਿੱਚ ਕਈ ਥਾਵਾਂ ਤੇ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ। ਕੁਝ ਥਾਵਾਂ ਤੇ ਮੀਂਹ, ਤੂਫਾਨ ਅਤੇ ਗੜੇ ਪੈਣ ਦੀ ਸੰਭਾਵਨਾ ਹੈ। ਅਜਿਹੇ ਵਿੱਚ ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਮੌਸਮ ਵਿੱਚ ਆਏ ਬਦਲਾਅ ਕਾਰਨ ਘੱਟੋ ਘੱਟ ਅਤੇ ਵੱਧ ਤੋਂ ਵੱਧ ਤਾਪਮਾਨ ਵਿੱਚ ਉਤਰਾਅ ਚੜ੍ਹਾਅ ਜਾਰੀ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਬਰਨਾਲਾ ਜ਼ਿਲ੍ਹੇ ਦੇ ਤਹਿਸੀਲਦਾਰ ਮਹਿਲ ਕਲਾਂ ਦੇ ਦਫ਼ਤਰ ਵਿੱਚ ਤਕਨੀਕੀ ਸਹਾਇਕ ਵਜੋਂ ਤਾਇਨਾਤ ਕੁਲਵੀਰ ਸਿੰਘ ਨੂੰ 35,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਇਹ ਮੁਕੱਦਮਾ ਮਹਿਲ ਕਲਾਂ ਦੇ ਵਸਨੀਕ ਸੰਜੇ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਹੈ ਕਿ ਉਕਤ ਮੁਲਜ਼ਮ ਨੇ ਸੰਬੰਧਿਤ ਹਲਕਾ ਪਟਵਾਰੀ ਹਰਦੇਵ ਸਿੰਘ ਰਾਹੀਂ ਨਾਇਬ ਤਹਿਸੀਲਦਾਰ ਮਹਿਲ ਕਲਾਂ ਤੋਂ ਰਜਿਸਟਰੀ ਕਰਵਾਉਣ ਬਦਲੇ 40,000 ਰੁਪਏ ਦੀ ਮੰਗ ਕੀਤੀ ਹੈ। ਬੁਲਾਰੇ ਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਉਪਰੰਤ ਪਟਿਆਲਾ ਰੇਂਜ ਦੀ ਵਿਜੀਲੈਂਸ ਟੀਮ ਨੇ ਜਾਲ ਵਿਛਾ ਕੇ ਉਕਤ ਮੁਲਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ 35,000 ਰੁਪਏ ਰਿਸ਼ਵਤ ਲੈਂਦਿਆਂ ਮੌਕੇ ਤੇ ਹੀ ਦਬੋਚ ਲਿਆ। ਇਸ ਸੰਬੰਧੀ ਮੁਲਜ਼ਮ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਥਾਣਾ ਵਿਜੀਲੈਂਸ ਬਿਊਰੋ ਰੇਂਜ ਪਟਿਆਲਾ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਜਾਂਚ ਦੌਰਾਨ ਹੋਰ ਅਧਿਕਾਰੀਆਂ ਕਰਮਚਾਰੀਆਂ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾਵੇਗੀ। ਮੁੱਖ ਮੰਤਰੀ bhagwant mann ਵੱਲੋਂ ਪੰਜਾਬ ਪੁਲਿਸ ਨੂੰ 410 ਨਵੇਂ ਹਾਈਟੈਕ ਵਾਹਨ ਦਿੱਤੇ ਗਏ ਅਤੇ ਹਾਈਟੈਕ ਵਾਹਨਾਂ ਨੂੰ ਹਰੀ ਝੰਡੀ ਦਿਖਾਉਣ ਤੋਂ ਪਹਿਲਾਂ ਮੁੱਖ ਮੰਤਰੀ bhagwant mann ਨੇ ਕਿਹਾ ਕਿ ਪਹਿਲੀ ਵਾਰ SHO ਨੂੰ ਨਵੇਂ ਵਾਹਨ ਦਿੱਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਇਹ ਪਹਿਲਕਦਮੀ ਪੁਰਾਣੀ ਵਿਵਸਥਾ ਦੇ ਉਲਟ ਕੀਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਜ਼ਮੀਨੀ ਪੱਧਰ ਤੇ ਨਵੇਂ ਵਾਹਨ ਸਿਰਫ ਉੱਚ ਅਧਿਕਾਰੀਆਂ ਨੂੰ ਦਿੱਤੇ ਜਾਂਦੇ ਸਨ। bhagwant mann ਨੇ ਕਿਹਾ ਕਿ ਲੋਕਾਂ 'ਚ SHO Punjab police ਦਾ ਅਸਲ ਚਿਹਰਾ ਹਨ, ਕਿਉਂ ਜੋ ਉਹ ਸਿੱਧੇ ਤੌਰ ਤੇ ਲੋਕਾਂ ਨਾਲ ਜੁੜੇ ਹੋਏ ਹਨ।
ਸਮਗਲਿੰਗ ਜਿਹੜੀ ਹੈ ਨਾ, ਡਰੱਗ ਜਿਹੜੀ ਹੈ, ਬੜਾ ਵੱਡਾ ਵਿਸ਼ਾ ਹੈ, ਤੁਹਾਡੇ ਨਾਲ ਰਿਲੇਟਡ ਹੈ। ਇਹਨੂੰ ਕਿੱਥੋਂ ਕਿੱਥੋਂ ਰੋਕ ਲਓਗੇ? ਇੱਧਰੋਂ ਰੋਕੋਗੇ ਇੱਧਰੋਂ ਆਜੂ, ਇੱਧਰੋਂ ਰੋਕੋਗੇ ਇੱਧਰੋਂ ਆਜੂ। ਮੈਂ ਇਹ ਚਾਹੁੰਦਾ ਬੱਚਿਆਂ ਨੂੰ ਖੇਡਾਂ 'ਚ ਲੈ ਕੇ, ਬੱਚਿਆਂ ਨੂੰ ਰੋਜ਼ਗਾਰ ਦੇ ਕੇ, ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਭੇਜ ਕੇ ਜਿਹੜੇ ਸਮਗਲਰ ਨੇ ਨਾ, ਉਹਨਾਂ ਦੇ ਗਾਹਕ ਹੀ ਖਤਮ ਕਰ ਦਈਏ। ਉਹ ਜਿਹੜੇ ਬੰਦਿਆਂ ਨੂੰ ਭੇਜਦੇ ਨੇ, ਆਪ ਥੋੜ੍ਹੀ ਆਉਂਦੇ ਨੇ, ਉਹ ਤਾਂ ਕਿਸੇ ਬੰਦੇ ਨੂੰ ਭੇਜਦੇ ਨੇ ਵੇਚਣ। ਜਦੋਂ ਉਹ ਨਾ ਵੇਚੇ, ਉਹ ਪੁੱਛੇ ਉਹਨੂੰ ਵੀ ਤੂੰ ਵੇਚਦਾ ਕਿਉਂ ਨਹੀਂ, ਉਹ ਕਹੇ ਮੈਂ ਕੀ ਕਰਾਂ ਜੀ, ਕੋਈ ਖਰੀਦਣ ਵਾਲੇ ਹੈ ਨਹੀਂ ਅੱਗੇ। ਸੋ ਆਪਾਂ ਗਾਹਕ ਖਤਮ ਕਰ ਦਈਏ, ਬੱਚਿਆਂ ਨੂੰ ਕੰਮ ਤੇ ਲਾ ਦਈਏ, ਸਰੀਰ ਨਾਲ ਪਿਆਰ ਹੋਵੇ ਉਹਨਾਂ ਨੂੰ, ਕੁਸ਼ਤੀਆਂ ਕਬੱਡੀਆਂ ਮੇਲੇ ਸ਼ੁਰੂ ਕਰੀਏ ਦੁਬਾਰੇ। ਸੋ ਇਹ ਸਾਡਾ ਜਿਹੜਾ ਮਿਸ਼ਨ ਹੈ। ਇੱਕ ਹੋਰ ਮੈਂ ਤੁਹਾਨੂੰ ਰਿਕੁਐਸਟ ਕਰਦਾ, ਮੈਨੂੰ ਪਤਾ ਹੈ ਨਾ ਕਿਉਂਕਿ ਮੈਂ ਧਰਤੀ ਥੱਲੋਂ ਆਇਆ, ਕਈ ਵਾਰੀ ਕੀ ਹੁੰਦਾ ਨਾ, ਉਹ ਵੀ ਸਹੀ ਨੇ ਤੁਸੀਂ ਵੀ ਸਹੀ। ਉਹ ਕਹਿੰਦੇ ਨਸ਼ੇ ਆ ਵੇਚਣ ਵਾਲਾ ਅਸੀਂ ਫੜਿਆ ਪਿੰਡ 'ਚ, ਅਸੀਂ ਥਾਣੇ ਛੱਡ ਕੇ ਆਏ, ਫੜਾ ਕੇ ਆਏ। ਕਹਿੰਦੇ ਅਸੀਂ ਤਾਂ ਬੱਸ ਬੁੱਸ ਤੇ ਬਾਅਦ 'ਚ ਆਏ ਹਾਂ, ਉਹ ਪਿੰਡ ਪਹਿਲਾਂ ਫਿਰਦਾ ਸੀ ਸਾਡੇ ਨਾਲੋਂ। ਕਾਰਨ ਜਾਂ ਤਾਂ ਫਿਰ ਉਹਦਾ ਫੋਨ ਆ ਗਿਆ ਹੋਣਾ ਕੋਈ ਕਿਸੇ ਦਾ ਵੀ ਆਪਣੇ ਹੀ ਬੰਦਾ ਛੱਡ ਦਿਓ। ਪਰ 2 ਸਾਲ ਪਹਿਲਾਂ ਇਹ ਹੁੰਦਾ ਸੀ। ਜਾਂ ਫਿਰ ਕੋਈ ਜ਼ਮਾਨਤ ਪੈ ਹੈ ਜੀ, ਇਹ ਉਹ ਜਿਹੜਾ ਐਕਟ ਹੈ ਉਹਦੇ ਵਿੱਚ ਇਹ ਹੈ ਵੀ ਮੌਕੇ ਤੇ ਜ਼ਮਾਨਤ ਹੋ ਸਕਦੀ ਹੈ। ਪਰ ਲੋਕ ਵੀ ਸਹੀ ਨੇ। ਸੋ ਅਸੀਂ ਹੁਣ ਇੱਕ ਤਾਂ ਉਹ ਕੰਮ ਬੰਦ ਕੀਤਾ ਹੋਇਆ ਕਿ ਤੁਹਾਨੂੰ ਕੋਈ ਲੀਡਰ, ਸਾਡੀ ਪਾਰਟੀ ਦਾ ਕੋਈ ਨੇਤਾ ਜਾਂ ਕੋਈ MLA ਜਾਂ ਮੰਤਰੀ ਕੋਈ ਗਲਤ ਕੰਮ ਵਾਸਤੇ ਫੋਨ ਨਹੀਂ ਕਰੂਗਾ। ਤੁਹਾਡੇ ਤੋਂ ਕੋਈ ਗਲਤ ਕੰਮ ਅਸੀਂ ਕਰਾਉਣਾ ਨਹੀਂ, ਸਹੀ ਛੱਡਣਾ ਨਹੀਂ, ਗਲਤ ਕਹਿਣਾ ਨਹੀਂ। ਇਹ ਗੱਲ ਤਾਂ ਤੁਸੀਂ ਬਿਲਕੁਲ ਨਿਰਪੱਖ ਰਹੇ ਹੋ ਇਸ ਵਕਤ।
ਪਹਿਲਾਂ ਤਾਂ ਤੁਹਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀ ਕਿਤੋਂ ਕਿਤੋਂ ਕੀ ਕਰਾਈ ਜਾਂਦੇ ਨੇ, ਆਹ ਕਰ ਦੋ, ਆਹ ਕਰ ਦੋ, ਬਾਅਦ ਸਸਪੈਂਡ ਹੋਣ ਨੂੰ ਤੁਸੀਂ, ਕੋਰਟਾਂ 'ਚ ਜਾਣ ਨੂੰ ਤੁਸੀਂ। ਹਾਂ, ਕਈ ਵਾਰੀ ਮੈਂ ਦੇਖਿਆ ਵੀ ਹੈ, ਕਈ ਹੈਗੇ ਵੀ ਸੀ ਵਿੱਚ ਜਿਹੜੇ ਰਲੇ ਹੋਏ ਸੀ ਉਹਨਾਂ ਨਾਲ, ਮਤਲਬ ਫੋਨ ਕਰਕੇ ਦੱਸਤਾ ਕਿਸੇ ਨੇ ਵੀ ਆਹ ਫਲਾਨੇ ਪਿੱਪਲ ਥੱਲੇ ਇਸ ਵਕਤ ਸਾਡੇ ਪਿੰਡ ਦੇ 5 ਮੁੰਡੇ ਨੇ, ਨਾਲ ਦੇ ਪਿੰਡ ਦੇ 8 ਮੁੰਡੇ ਨੇ ਤੇ 2 ਆਏ ਹੋਏ ਨੇ ਕਾਰ ਲੈ ਕੇ, ਡਰੱਗ ਵੇਚ ਰਹੇ ਨੇ ਤੇ ਉਹ ਡਰੱਗ ਉੱਥੇ ਹੀ ਲੈ ਰਹੇ ਨੇ। ਪੁਲਿਸ ਨੂੰ ਦੱਸਤਾ। ਹੁਣ ਜਿਹੜਾ ਮੂਹਰੇ SHO ਹੈ ਉਹਦੇ ਨਾਲ ਉਹਨੂੰ ਤਾਂ ਪੁੱਛ ਕੇ ਗਏ ਨੇ ਉਹ ਵੀ ਇਸ ਪਿੰਡ ਚੱਲੇ ਆ ਜੀ, ਫਿਰ ਉਹ ਕਿਵੇਂ ਫੜੂਗਾ? ਜਾਂ ਉਹਨੂੰ ਕਿਹਾ ਹੋਇਆ ਵੀ ਤੂੰ ਫੜਨੇ ਨਹੀਂ, ਪਰ ਜਾਣਾ ਪੈਣਾ। ਲੈ ਗਏ ਜਿਪਸੀ, ਜਿੱਥੇ ਪਿੱਪਲ ਤੋਂ ਜਿੱਥੇ ਉਹ ਨਸ਼ਾ ਕਰੀ ਜਾਂਦੇ, ਉਹ ਤੋਂ 100 ਕੁ ਮੀਟਰ 200 ਮੀਟਰ ਪਹਿਲਾਂ ਹੂਟਰ ਮਾਰਨ ਲੱਗ ਗਏ। ਹੂਟਰ ਮਾਰਨ ਦਾ ਮਤਲਬ ਕੀ ਹੋ ਗਿਆ ਫਿਰ? ਇਹ ਤੁਸੀਂ ਛਾਪਾ ਮਾਰਨ ਗਏ ਹੋ ਫਿਰ ਤੁਸੀਂ? ਇਹ ਤੁਸੀਂ ਦੱਸ ਰਹੇ ਹੋ ਉਹਨੂੰ ਆ ਰਹੇ ਹਾਂ ਅਸੀਂ, ਇਹਨਾਂ ਨੂੰ ਭੱਜ ਗਏ ਉਹ। ਹੂਟਰ ਮਾਰਨ ਦੀ ਕੀ ਲੋੜ ਸੀ ਵੀ? ਹੁਣ ਜੇ ਆਪਾਂ ਕਿਸੇ ਨੂੰ ਇਹ ਕਹਿ ਦਈਏ ਵੀ ਤੇਰੇ ਤੇ ਕੱਲ੍ਹ ਨੂੰ ਛਾਪਾ ਵੱਜੂ ਤੇਰੇ ਘਰ ਤੇ, ਉਹ ਕੋਈ ਮਾੜੀ ਚੀਜ਼ ਘਰ ਦੇ ਘਰੇ ਰੱਖਣ ਦੇਊਗਾ? ਛਾਪਾ ਤਾਂ ਅਚਾਨਕ ਹੁੰਦਾ ਹੈ। ਪਹਿਲਾਂ ਹੀ ਹੂਟਰ ਛੱਡਤਾ, ਭਾਈ ਮੈਂ ਵੀ ਆਪਣੀ ਡਿਊਟੀ ਨਿਭਾ ਦਿੱਤੀ, ਤੁਸੀਂ ਵੀ ਡਿਊਟੀ ਨਿਭਾਓ ਜਾਂ ਭੱਜੋ। ਇਹ 'ਚ ਐ ਨਾ ਕਰੋ। ਆਪਣੇ ਧੀਆਂ ਪੁੱਤ ਨੇ ਉਹ ਜਿਹੜੇ ਮਰ ਰਹੇ ਨੇ ਨਸ਼ੇ ਨਾਲ। ਪੁਲਿਸ ਦਾ ਵੀ ਅਸੀਂ ਡੋਪ ਕਰਾਇਆ ਸੀਗਾ, ਕਾਫੀ ਪੁਲਿਸ ਵਾਲੇ ਵੀ ਪੀੜਤ ਨੇ। ਮੈਂ ਨਹੀਂ ਕਹਿੰਦਾ ਤੁਸੀਂ ਕੋਈ ਜਾਣ ਬੁੱਝ ਕੇ ਹੋਗੇ, ਪਰ ਇਹ ਅਲਾਮਤ ਆਪਾਂ ਨੇ ਖਤਮ ਕਰਨੀ। ਇਹ ਤੁਹਾਡੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਬਣਦੀ, ਕਿਉਂਕਿ ਤੁਹਾਨੂੰ ਅਸੀਂ ਇਹ ਵੀ ਕਿਹਾ ਹੋਇਆ ਕਿ ਇਹ ਵੀ ਥੱਲੋਂ ਸ਼ੁਰੂ ਕਰੋ। ਪਿੰਡ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਕੌਣ ਆਉਂਦਾ। ਫਿਰ ਜਦੋਂ ਉਹਨੂੰ ਫੜ ਲਓਗੇ, ਉਹਨੂੰ ਉਹ ਦੱਸੂਗਾ ਤੁਹਾਨੂੰ, ਮੈਂ ਤਾਂ ਜੀ 5 ਪਿੰਡਾਂ ਦਾ ਇੰਚਾਰਜ ਆ, ਮੈਨੂੰ ਤਾਂ ਆਹ ਦਿੰਦਾ। ਉੱਥੇ ਤੱਕ ਜਾਓਗੇ, ਫਿਰ ਗਾਹਾਂ ਵਾਲਾ ਮਿਲੂਗਾ, ਫਿਰ ਜ਼ਿਲ੍ਹੇ ਵਾਲਾ ਮਿਲੂਗਾ। ਐਦਾਂ ਜਦ ਜਿੱਥੇ ਤੱਕ ਜਾ ਸਕਦੇ ਜਾਓ, ਤੇ ਫਿਰ ਇਹ ਜਿਹੜੀ ਲੜੀ ਟੁੱਟ ਸਕਦੀ ਹੈ। ਉਹ ਮੈਨੂੰ ਉਮੀਦ ਹੈ, ਮੈਂ ਹਰ ਥਾਂ ਤੇ ਮਾਣ ਨਾਲ ਕਹਿਣਾ, ਟੀਵੀ ਤੇ ਵੀ ਕਿਤੇ ਮੇਰੀ ਇੰਟਰਵਿਊ ਹੋਵੇ, ਕਿ ਅਸੀਂ ਬੜੀ ਜਲਦੀ ਅਸੀਂ ਪੰਜਾਬ ਨੂੰ ਡਰੱਗ ਫ੍ਰੀ ਜ਼ੋਨ ਡਿਕਲੇਅਰ ਕਰ ਦਾਂਗੇ। ਪਿੰਡਾਂ 'ਚ ਕਮੇਟੀਆਂ ਬਣਾਈਆਂ ਨੇ, ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ ਨੇ, ਪਰ ਤੁਸੀਂ ਇੰਨਾ ਕੁ ਸਾਥ ਦੇ ਦਿਓ ਲੋਕਾਂ ਦਾ ਕਿ ਜੋ ਤੁਹਾਡੇ ਕੋਲੇ ਆਵੇ ਸ਼ਿਕਾਇਤ, ਉਹ 'ਤੇ ਕਾਰਵਾਈ ਤੁਰੰਤ ਹੋਵੇ ਤੇ ਨਾਲ ਪਰਚਾ ਪਾ ਕੇ ਅੰਦਰ ਕਰੋ। ਹਾਂ, ਜਿਹੜੇ ਐਡਿਕਟਡ ਨੇ, ਜਿਹੜੇ ਖਾਂਦੇ ਨੇ ਪਿੰਡ 'ਚ, ਉਹਨਾਂ ਨੂੰ ਵੀ ਪਤਾ ਹੁੰਦਾ, ਸਾਰੇ ਪਿੰਡ ਨੂੰ ਪਤਾ ਹੁੰਦਾ ਕਿੰਨਾ ਕਿੰਨਾ ਦੇ ਮੁੰਡੇ, ਉਹਨਾਂ ਨਾਲ ਸਿੰਪਥੀ ਹੁੰਦੀ ਹੈ ਲੋਕਾਂ ਦੀ ਕਿ ਯਾਰ ਇਹਨਾਂ ਦਾ ਘਰ ਬਰਬਾਦ ਕਰਤਾ ਹੈ ਇਹਨਾਂ ਨੇ। ਉਹਨੂੰ ਆਪਾਂ ਇੱਕ ਮਰੀਜ਼ ਦੇ ਤੌਰ ਤੇ ਟਰੀਟ ਕਰਨਾ, ਉਹਨੂੰ ਤਸਕਰ ਨਹੀਂ ਸਮਝ ਸਕਦੇ ਆਪਾਂ। ਉਹ ਤਾਂ ਇੱਕ ਮਰੀਜ਼ ਹੈ, ਪੇਸ਼ੈਂਟ ਹੈ, ਉਹ ਤਾਂ ਉਹਨੂੰ ਤਾਂ ਹਸਪਤਾਲ ਲੈ ਕੇ ਜਾਵਾਂਗੇ, ਰੀਹੈਬ ਸੈਂਟਰ ਬਣਾ ਰਹੇ ਹਾਂ। ਸੋ ਅੱਜ ਮੌਕਾ ਮੈਨੂੰ ਇਹ ਲੱਗਿਆ ਕਿ ਡਰੱਗ ਬਾਰੇ ਤੁਹਾਨੂੰ ਦੱਸਣ ਦਾ ਬਹੁਤ ਵਧੀਆ ਹੈ, ਕਿਉਂਕਿ ਪੰਜਾਬ ਦੇ ਸਭ ਤੋਂ ਵੱਧ SHO ਅੱਜ ਪਹਿਲੀ ਵਾਰ ਇਕੱਠੇ ਹੋਏ ਨੇ ਤੇ ਤੁਹਾਡੇ ਕੋਲ ਸ਼ਿਕਾਇਤਾਂ ਸਭ ਤੋਂ ਪਹਿਲਾਂ ਆਉਂਦੀਆਂ ਨੇ। ਅਗਲੇ ਐਕਸ਼ਨ ਤਾਂ ਹਾਂ ਅਸੀਂ ਆਪੇ ਲਈ ਜਾਵਾਂਗੇ। ਤੁਸੀਂ ਇੱਕ ਵਾਰੀ ਇਹੋ ਜਿਹਾ ਕੇਸ ਬਣਾ ਕੇ ਭੇਜ ਦਿਓ, ਅਸੀਂ ਆਪੇ ਅੱਗੇ ਉਹਨਾਂ ਤੋਂ ਚਾਹੇ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਜਾਵੇ, ਅਸੀਂ ਜ਼ਮਾਨਤਾਂ ਨਹੀਂ ਹੋਣ ਦੇਵਾਂਗੇ ਉਹਨਾਂ ਦੀਆਂ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਏ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟਿਆਂ ਕੀਤਾ।
ਉਲਟਾ ਇਹ ਗੱਲ ਆ ਗਈ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹ ਜਿਹੜੀਆਂ ਸਾਥੀ ਜਥੇ 32 ਜਥੇਬੰਦੀਆਂ ਨੇ ਪੰਜਾਬ ਦੀਆਂ, ਉਹਨਾਂ ਤੇ ਅਟੈਕ ਲਿਆਂਦਾ ਤੇ ਨਾਲ ਇੱਧਰ ਸਾਡੇ ਤੇ ਵੀ ਅਸੀਂ ਇਹਨਾਂ ਸਾਥੀਆਂ ਨੂੰ ਮਿਲੇ ਆ। ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਵੀ ਯਾਰ ਇਹਨਾਂ ਨੇ ਇਕੱਲਿਆਂ ਨਹੀਂ ਧਰਨਾ ਲਾ ਲਿਆ, ਇਹ ਪੁੱਛ ਕੇ ਨਹੀਂ ਗਏ, ਇਹ ਕਿਸੇ ਨੂੰ ਪੁੱਛਿਆ ਨਹੀਂ। ਉਹਦੇ ਚੋਂ ਮੋੜਮਾ ਇਹ ਲਿਆਂਦਾ ਵੀ ਪੁੱਛਿਆ ਕਿਉਂ ਨਹੀਂ, ਅਸੀਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਪੁੱਛ ਕੇ ਗਏ ਹਾਂ, ਜਦੋਂ ਕੋਈ ਕਿਸੇ ਨੇ ਪੈਰ ਨਹੀਂ ਲਾਏ ਉਦੋਂ ਅਸੀਂ ਗਏ ਹਾਂ। ਇਹ ਜਾਣੀ ਸਾਡੀ ਜਾਣਕਾਰੀ ਮੁਤਾਬਕ ਉਹਨਾਂ ਸਾਥੀਆਂ ਨੇ 32 ਵਾਲਿਆਂ ਨੇ 4 ਟੀਮਾਂ ਬਣਾਈਆਂ, ਜਿਹੜੀ ਇੱਕ ਟੀਮ ਦੀ ਡਿਊਟੀ ਸਾਡੇ ਨਾਲ ਵੀ ਗੱਲ ਕਰਨ ਵਾਸਤੇ ਆਈ, ਸਾਡੇ ਕੋਲੇ ਵੀ ਉਹ ਗੱਲ ਕਰਕੇ ਗਈ ਆ ਵੀ ਸਾਥੀ ਕੀ ਆਪਾਂ ਇਸ ਏਕਤਾ ਨੂੰ ਵੱਡੀ ਕਰ ਸਕਦੇ ਹਾਂ। ਇੱਧਰੋਂ ਸਾਡਾ ਹੰਗਾਰਾ ਸੀ ਵੀ ਹਾਂ ਏਕਤਾ ਵੱਡੀ ਹੋ ਸਕਦੀ ਹੈ, ਤੁਸੀਂ ਉਪਰਾਲਾ ਕੀਤਾ ਠੀਕ ਹੈ, ਅਸੀਂ ਜਿਸ ਤਰ੍ਹਾਂ ਚੱਲਦੇ ਹਾਂ ਤਾਲਮੇਲ ਮੈਂ ਪਹਿਲਾਂ ਵੀ ਚੱਲਦੇ ਹਾਂ, ਅੱਗੇ ਨੂੰ ਸਾਡੇ ਵਾਸਤੇ ਕੋਈ ਡਿੱਕਾ ਨਹੀਂ ਆਊਗਾ। ਜਿਹੜਾ ਤੁਸੀਂ ਡੱਲੇਵਾਲ ਨਾਲ ਗੱਲ ਕਰਨ ਦੀ ਕੀਤੀ ਹੈ ਤੇ ਦੂਜੀਆਂ ਜਥੇਬੰਦੀਆਂ ਨਾਲ ਗੱਲ, ਰਾਜੇਵਾਲ ਨਾਲ ਗੱਲ ਕਰਨ ਦੀ ਗੱਲ ਕੀਤੀ ਹੈ ਜਾਂ ਉਹ ਪੰਧੇਰ ਹੋਰਾਂ ਨਾਲ ਗੱਲ ਕਰਨ ਦੀ ਗੱਲ ਕੀਤੀ ਹੈ, ਉਹਦੇ 'ਚ ਤੁਸੀਂ ਕੀ ਪੋਜ਼ੀਟਿਵ ਦੇਖਦੇ ਹੋ, ਤੁਸੀਂ ਉਹ ਕਰੋ, ਉਹ ਚੰਗਾ ਉਪਰਾਲਾ। ਇਹ ਉਪਰਾਲੇ ਦੀ ਸਾਨੂੰ ਰਿਪੋਰਟ ਉਹਨਾਂ ਦੀ ਮਿਲ ਗਈ ਵੀ ਉਹ ਉਪਰਾਲਾ ਕਰ ਰਹੇ ਨੇ, ਲੇਕਿਨ ਇਹਦੇ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਨੂੰ ਸਾਫ਼ ਗੱਲ ਕਰਤੀ, ਉਹਨਾਂ ਦੀ ਟੀਮ ਨਾਲ ਗੱਲ ਕਰਨ ਤੋਂ ਇਨਕਾਰ ਹੀ ਕਰਤਾ। ਯਾਨੀ ਇਹ ਉਹਨਾਂ ਦੀ ਸਾਡੀ ਮੋਟੀ ਰਿਪੋਰਟ ਆ, ਬਾਕੀ ਗੱਲ ਤਾਂ ਉਹ ਆਪ ਦੱਸਣਗੇ ਵੀ ਕਿਹਦੇ ਨਾਲ ਕੀ ਗੱਲ ਹੋਈ ਹੈ। ਜਿਹੜੀ ਸੀ ਕਿ ਇੱਧਰ ਸਾਡੇ ਨਾਲ ਗੱਲ ਕਰਨ ਦੀ ਗੱਲ ਕਰਦੇ ਨੇ ਵੀ ਅਸੀਂ ਤੁਹਾਡੇ ਨਾਲ 3 ਵਾਰੀ ਗੱਲ ਕੀਤੀ। ਇੱਕ ਵਾਰ ਤਾਂ ਸਾਥੀਓ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਲੁਧਿਆਣੇ ਆਪਣੇ ਬਰਨਾਲਾ ਦੇ ਵਿੱਚ, ਉਹ 'ਚ ਆਪਣੇ 3 ਜਣੇ ਅਸੀਂ ਸ਼ਾਮਲ ਸੀ, ਝੰਡਾ ਸਿੰਘ ਜੱਟੂਕੇ ਤੇ ਆਪਣਾ ਸਾਥੀ ਆਪਣਾ ਰੂਪ ਸਿੰਘ ਤੇ ਮੈਂ। ਜਿਹੜੀ ਹੋਈ ਹੈ 26-27 ਜਨਵਰੀ ਵਾਲੇ ਦਿਨ ਮੀਟਿੰਗ ਮੇਰੇ ਘਰੇ ਸਰਜੀਤ ਕਪੂਰ ਉਹਨਾਂ ਦੀ ਟੀਮ ਆਈ ਹੈ। ਉਹ ਟੀਮ ਮੇਰੇ ਕੋਲ ਜਦੋਂ ਆਈ ਹੈ, ਮੈਨੂੰ ਇਹੀ ਕਹਿਣ ਆਈ ਸੀ ਵੀ ਤੁਸੀਂ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ, ਵੀ ਸਾਡੀਆਂ ਸਾਰੀਆਂ ਜਥੇਬੰਦੀ ਦੀ ਭਾਵਨਾ ਹੈ ਵੀ ਉਗਰਾਹਾਂ ਵਾਲੇ 13 ਵਾਲੇ 'ਚ ਸ਼ਾਮਲ ਹੋਣ। ਸਾਡਾ ਉਹਨਾਂ ਨੂੰ ਦੋ ਟੱਕ ਲੰਮੀਆਂ ਗੱਲਾਂ ਹੋਈਆਂ, ਪੈਸੇ ਹੋਰ ਐ ਨਹੀਂ ਵੀ ਦੋ ਹੀ ਗੱਲਾਂ ਹੋਈਆਂ, ਕਿਉਂਕਿ ਪ੍ਰੈਸ ਦੇ ਵਿੱਚ ਇੰਨੀਆਂ ਗੱਲਾਂ ਨਹੀਂ ਆ ਸਕਦੀਆਂ। ਅਸੀਂ ਉਹਨਾਂ ਦੀ ਭਾਵਨਾ ਸੀ ਵੀ ਇਹ ਇੱਧਰ ਸ਼ਾਮਲ ਹੋਣ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸੰਭਵ ਨਹੀਂ ਹੈ, ਅਸੀਂ ਦੋ ਫੋਰਮਾਂ 'ਚ ਨਹੀਂ ਚੱਲ ਸਕਦੇ, ਅਸੀਂ ਸੰਯੁਕਤ ਮੋਰਚੇ ਦਾ ਪਾਰਟ ਆ, ਅਸੀਂ ਤੁਹਾਡੇ ਮੋਰਚੇ ਦਾ ਪਾਰਟ ਨਹੀਂ ਬਣ ਸਕਦੇ। ਉਹਨਾਂ ਦੀ ਗੱਲ ਸੀ ਵੀ ਜਦੋਂ ਜ਼ਬਰ ਹੋਇਆ ਸਾਡੇ ਤੇ, ਤਸ਼ੱਦਦ ਹੋਇਆ, ਫਿਰ ਵੀ ਤਾਂ ਤੁਹਾਨੂੰ ਆਉਣਾ ਪੈਣਾ। ਇਹ ਅਸੀਂ ਕਿਹਾ ਵੀ ਅਸੀਂ ਮੌਕੇ 'ਤੇ ਸੋਚਾਂਗੇ ਇਹ ਅਸੀਂ ਕੀ ਕਰਨਾ, ਉਹ ਜਿਹਾ ਅਸੀਂ ਦੇਖ ਲਾਂਗੇ, ਉਹ ਅਸੀਂ ਕਰਾਂਗੇ ਜਿਹੋ ਜਿਹਾ ਕੋਈ ਸਾਡੇ ਤੋਂ ਹੋਊਗਾ ਜੇ ਸਰਕਾਰ ਨੇ ਤੁਹਾਡੇ ਨਾਲ ਧੱਕਾ ਮੁੱਕੀ ਕੀਤੀ। ਯਾਨੀ ਮੇਰੀ ਗੱਲ ਉਹਨਾਂ ਨਾਲ ਸਿਰਫ ਇੰਨੀ ਹੋਈ ਹੋਈ ਹੈ। ਉਹ ਏਕਤਾ ਵਾਸਤੇ ਨਹੀਂ ਸੀ ਆਏ ਵੀ ਅਸੀਂ ਏਕਤਾ ਇਕੱਠੇ ਸੰਘਰਸ਼ ਲੜਨਾ, ਉਹ ਸਾਡੀ ਜਥੇਬੰਦੀ ਨੂੰ ਕਾਲ ਦੇ ਕੇ ਆਪਦੇ ਪ੍ਰੋਗਰਾਮ ਤੇ ਲੈ ਕੇ ਆਉਣਾ ਸੀ। ਇਹ ਮੇਰੇ ਨਾਲ ਗੱਲ ਹੋਈ ਹੈ। ਉਦੋਂ ਪਿੱਛੋਂ ਉਹਨਾਂ ਨੇ ਗੱਲ, ਉਦੋਂ ਪਹਿਲਾਂ ਜਿਹੜੀ ਗੱਲ ਉਹਨਾਂ ਨੇ ਸਾਡੇ ਨਾਲ ਬਰਨਾਲੇ ਕੀਤੀ ਹੈ, ਉਹ ਸਿਰਫ ਪੰਧੇਰ ਹੋਰਾਂ ਦਾ ਫੋਰਮ ਸੀ ਸਾਡੇ ਨਾਲ ਗੱਲ ਕਰਨਾ। ਉਦੋਂ ਡੱਲੇਵਾਲ ਸਾਹਿਬ ਉਹਨਾਂ ਦੇ ਨਾਲ ਅਟੈਚ ਨਹੀਂ ਸੀ। ਉਦੋਂ ਪੰਧੇਰ ਹੋਰਾਂ ਦੀ ਪ੍ਰਪੋਜ਼ਲ ਸੀ ਵੀ ਕੀ ਆਪਾਂ ਇਕੱਠੇ ਚੱਲ ਸਕਦੇ ਹਾਂ, ਆਪਾਂ ਇੱਕ ਫੋਰਮ ਬਣਾ ਸਕਦੇ ਹਾਂ। ਇਹਦਾ ਉਹਨਾਂ ਸਵਾਲ ਇਹ ਸੀ ਵੀ ਕੀ ਤੁਸੀਂ ਸਾਡੇ ਨਾਲ ਜੁੜ ਕੇ ਚੱਲ ਸਕਦੇ ਹੋ? ਸਾਡਾ ਜਵਾਬ ਸੀ ਵੀ ਇਸ ਤਰ੍ਹਾਂ ਨਹੀਂ, ਅਸੀਂ ਉਹ ਫੋਰਮ 'ਚ ਸ਼ਾਮਲ ਹਾਂ ਐਸਕੇਐਮ ਦੇ 'ਚ, ਉਹਦੇ 'ਚ ਅਸੀਂ ਰਹਾਂਗੇ। ਤੁਸੀਂ ਜਦੋਂ ਕੋਈ ਐਕਸ਼ਨ ਪ੍ਰੋਗਰਾਮ ਕਰੋਗੇ, ਤੁਹਾਡੇ ਨਾਲ ਤਾਲਮੇਲ ਮੇ ਐਕਸ਼ਨ ਦੀ ਸਹਿਮਤੀ ਹੋ ਸਕਦੀ। ਇਹ ਸਹਿਮਤੀ ਅਸੀਂ ਉਹਨਾਂ ਸਾਥੀਆਂ ਨੂੰ ਦਿੱਤੀ ਸੀ। ਯਾਨੀ ਇਹਦੇ 'ਚ ਏਕਤਾ ਉਕਤਾ ਵਾਲੀ ਕੋਈ ਪ੍ਰੋਸੈਸ ਨਹੀਂ ਸੀ। ਉਧਰੋਂ ਸਾਨੂੰ ਆਪਦੇ ਨਾਲ ਜੋੜਨ ਦਾ ਜਿਹੜਾ ਸੀਗਾ ਉਹਨਾਂ ਦਾ ਤਰੀਕਾ ਸੀ। ਇਹ ਗੱਲ ਉਹਨਾਂ ਨੇ ਮੇਰੇ ਨਾਲ ਕੀਤੀ। ਇਦੋਂ ਪਿੱਛੋਂ ਉਦੋਂ ਤੱਕ ਜਦੋਂ ਤੱਕ ਇਹ ਮੇਰੇ ਨਾਲ ਜਿੱਦਣ ਗੱਲ ਕਰਨ ਗਏ ਨੇ, ਜਿਹਦੇ 'ਚ ਝੰਡਾ ਸਿੰਘ ਤੇ ਮੈਂ ਤੇ ਰੂਪ ਸ਼ਾਮਲ ਹਾਂ, ਉਦੋਂ ਤੱਕ ਉਹਨਾਂ ਨੇ ਕੋਈ ਦਿੱਲੀ ਜਾਣ ਦਾ ਪ੍ਰੋਗਰਾਮ ਲੀਕਿਆ ਨਹੀਂ ਸੀ। ਇਹ ਸੱਚਾਈ ਹੈ। ਇਹਦੇ ਵਿੱਚ ਦੀ ਸ਼ਾਇਦ ਜਦੋਂ ਉਹ ਸ਼ਿੰਗਾਰਾ ਮਾਨ ਨਾਲ ਗੱਲ ਕੀਤੀ ਹੈ, ਉਹਦੇ ਬਾਰੇ ਹੁਣ ਸ਼ਿੰਗਾਰਾ ਮਾਨ ਹੀ ਦੱਸ ਸਕਦੇ ਨੇ ਵੀ ਸਾਡੇ ਨਾਲ ਉਹਨਾਂ ਦੀ ਕੀ ਗੱਲ ਹੋਈ ਹੈ। ਅਗਲੀ ਗੱਲ ਤਾਂ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ। ਇਹ ਸ਼ਿੰਗਾਰਾ ਮਾਨ ਨੂੰ ਮੈਂ ਬੇਨਤੀ ਕਰਦਾ।